ਬਸ ਦੀ ਲੈ ਕੇ ਖੜੀ ਕੀਤੀ ਹੈ 6:20 ਵਜੇ ਤੇ 44 ਨੰਝਾ ਗੱਡੀ ਦਾ ਨੰਬਰ ਹੈ ਕਰਤਾਰ ਬੱਸ ਕੰਪਨੀ ਦਾ ਤੇ ਸਵੇਰੇ ਜਦੋਂ ਅਸੀਂ ਆ ਕੇ ਬੱਸ ਦੇਖੀ ਆ ਤੇ ਬੱਸ ਪਾਸੜ ਦੇ ਅੰਦਰ ਹੈ ਨਹੀਂ ਸੀਗੀ ਅਸੀਂ ਰਾਤ سے ਖੜੀ ਕਰਕੇ ਗਏ ਆ ਭਾਜੀ ਬਸ ਸਾਢੇ 6:20 ਦੇ ਤੇ ਜਦੋਂ ਅਸੀਂ ਸਵੇਰੇ ਆਏ 8:00 ਵਜੇ ਬੱਸ ਹੈ ਨਹੀਂ ਸੀ ਤੇ ਬੱਸ ਜਾਣੀ ਆ ਬਸ ਆਈ ਸੀ ਜਲੰਧਰ ਵਾਲੇ ਦਾ ਇਸੇ ਗੇਟ ਤੋਂ ਨਿਕਲੀ ਆ ਬਾਹਰ ਜੀ ਉਹ ਕੈਮਰੇ ਜਿਹਾ ਆਉਂਦਾ ਬਾਹਰ ਜੀ ਇਹ ਕੀ ਨਾਮ ਇਹ ਦਾ ਪ੍ਰਕਾਸ਼ ਕੁਮਾਰ ਤੇ ਕੀ ਹੋਇਆ ਜਿਹੜੀ ਬੱਸ ਘਟ ਗਈ ਬੱਸ ਅਸੀਂ ਲੈ ਕੇ ਖੜੀ ਕੀਤੀ ਹੈ 6:20 ਮਿੰਟ ਤੇ 44 ਨੰਝਾ ਗੱਡੀ ਦਾ ਨੰਬਰ ਕਰਤਾਰ ਬੱਸ ਕੰਪਨੀ ਦਾ ਜੀ ਤੇ ਸਵੇਰੇ ਜਦੋਂ ਅਸੀਂ ਆ ਕੇ ਬੱਸ ਦੇਖੀ ਆ ਬਾਜ਼ਾਰ ਬਾਜ਼ਾਰ ਦੇ ਅੰਦਰ ਹੈ ਨਹੀਂ ਸੀਗੀ। ਰੋਜ਼ 8:00 ਵਜੇ ਖੜੀ ਕਰਦੇ। ਇੱਕ ਵਾਰ ਇੱਕ ਘੰਟਾ ਲੇਟ ਕਰਦੀਆਂ ਕੋਈ ਕੋਈ ਟਾਈਮ ਚੱਲ ਗਿਆ ਇਹ ਕਦੀ ਕੋਈ ਟਾਈਮ ਚੱਲ ਗਿਆ ਇਹਦਾ। ਕੱਲ ਅਸੀਂ 6:20 ਵਜੇ ਦੇ ਸੇ ਖੜੀ ਕਰਕੇ ਗਏ ਆ ਤੇ ਮੁੜ ਕੇ ਸਵੇਰੇ ਆ ਕੇ ਦੇਖਿਆ ਤਾਂ ਕੋਈ ਗੱਡੀ ਨਹੀਂ ਸੀ ਇੱਥੇ ਸੀਗੀ ਅਸੀਂ ਬਾਹਲੇ-ਤੋਲੇ ਦੇਖਿਆ ਲੱਭਿਆ ਤੇ ਪੁਲਿਸ ਰਿਪੋਰਟ ਕਰਾਈ ਆ। ਨਹੀਂ ਇਹ ਅੰਦਰੋਂ ਹੀ ਲੈ ਕੇ ਬੱਸ ਹਾਂ ਬੱਸ ਸਟੈਂਡ ਦੇ ਅੰਦਰੋਂ। ਬੱਸ ਸਟੈਂਡ ਦੇ ਅੰਦਰੋਂ ਲੈ ਗਿਆ ਤੇ ਅੰਦਰ ਪਰਚੀ ਤੇ ਲਿਖਿਆ ਐ ਐਂਟਰੀ ਹੋਈ ਉਹ ਐਂਟਰ ਹੋਈ ਉਹ ਗੱਡੀ ਜੀ। ਰੀ ਐਕਸੈਸ ਵੇ। ਇਹ ਇਹ ਜਿੱਦਾਂ ਹੁਣ ਅੰਦਰੋਂ ਹੀ ਬੱਸ ਲੈ ਗਿਆ ਤੇ ਪ੍ਰਸ਼ਾਸਨ ਜਿਹੜਾ ਇੱਥੇ ਜਿਹੜਾ ਇੱਕ ਬੰਦੇ ਹੁੰਦੇ ਚੌਕੀਦਾਰ ਹੁੰਦੇ ਉਹਨਾਂ ਨੇ ਰੋਕਿਆ ਨਹੀਂ ਉਹਨਾਂ ਨੂੰ ਉਹਨਾਂ ਨੂੰ ਇਸ ਗੱਲ ਦਾ ਜਿਆਦਾ ਨਹੀਂ ਪਤਾ ਲੱਗਾ ਜਾਂ ਕਿੱਦਾਂ ਤੁਸੀਂ ਸਮਝ ਰਹੇ ਹੋਣ ਰੋਕੇ ਹੁੰਦਾ ਦਾ ਅਗਲੇ ਪਹਿਰਵਾਈ ਕਰਦੇ ਤੇ ਹੁਣ ਕੀ ਮੰਗਤੀ ਕਰਦੇ ਉਹ ਵੀ ਦੇਖਦੇ ਆ ਤੁਸੀਂ ਪੁਸ਼ਪਤਾਲ ਕਰਕੇ ਸਾਨੂੰ ਦੱਸੋ ਕਿ ਕਿੱਦਾਂ ਹੋਈ ਕਿੱਦਾਂ ਨਹੀਂ ਕੋਣ ਲੈ ਕੇ ਗਿਆ ਕੋਣ ਨਹੀਂ ਲੈ ਗਿਆ ਤੁਸੀਂ ਲੱਭਦੇ ਵਰਦੇ ਆ ਤੇ ਬਸ ਮਾਲਕਾਂ ਨਾਲ ਗੱਲਬਾਤ ਹੋ ਗਈ ਤੁਹਾਡੀ ਹਾਂ ਜੀ ਹਾਂ ਜੀ ਮਾਰਗਾਂ ਤੋਂ ਦੂਸਰੇ ਦੇ ਰਿਪੋਰਟ ਕਰ ਦਿੱਤੀ ਸੀਗੀ ਯੋਨੋ ਨੇ ਦੇਖ ਬੈ ਦੇਖੋ ਵਾਲੇ ਦੋਲੇ ਕਿਥੇ ਹੈਗੇ ਕਿਥੇ ਨਹੀਂ ਹੈਗੇ ਭਾਜੀ ਤੁਸੀਂ ਬਸ ਤੁਹਾਡੀ ਜਿਹੜੀ ਹੈ ਚੋਰੀ ਕਨੈਕਟਰ ਹੈ ਜੇ ਤੁਸੀਂ ਹਾਂਜੀ ਇੰਜ ਕਨੈਕਟਰ ਹੈ ਕੀ ਹੋਇਆ ਅਸੀਂ ਰਾਤ ਸੇ ਖੜੀ ਕਰਕੇ ਗਏ ਆ ਭਾਜੀ ਬਸ ਸਾਡੇ ਕਿਸ਼ੇ 6:20 ਦੇ ਤੇ ਜਦੋਂ ਅਸੀਂ ਸਵੇਰੇ ਆਏ 8 ਵਜੇ ਬਸ ਹੈ ਨਹੀਂ ਸੀ ਤੇ ਬਸ ਸਟੈਂਡ ਤੇ ਬਸ ਦੇ ਸਟੈਂਡ ਦੇ ਅੰਦਰ ਵੀ ਬਸ ਲੈ ਕੇ ਜਾਣਾ ਲੱਗਦਾ ਨਹੀਂ ਕਿ ਪ੍ਰਸ਼ਾਸਨ ਇੱਥੇ ਮੌਜੂਦ ਹੈ ਹੋਣਾ ਚਾਹੀਦਾ ਇੱਥੇ ਜਿੱਦਾਂ ਮਤਲਬ ਇਹ ਕਿਸਮ ਦਾ ਇਨਾ ਵੱਡਾ ਬਸ ਸਟਾਣ ਜਿਲ੍ਹੇ ਦਾ ਹੈਗਾ ਇਤੋਂ ਇੰਨੀ ਵੱਡੀ ਵਾਰਦਾਤ ਹੋ ਜਾਣੀ ਆ ਦੇ ਅਸੀਂ ਤਾਂ ਜੀ ਸਾਡੀਆਂ ਦੇ 10-12 ਬਸਾਂ ਖੜਦੀਆਂ ਜੀ ਹੁਣ ਟੋਟਲ ਕਿੰਨੇ ਬਸਾਂ ਇੱਥੇ ਖੜੀਆਂ ਹੁੰਦੀਆਂ ਟੋਟਲ ਆਡਾ ਬਸ ਸਟੈਂਡ ਸਾਲ ਭਰਿਆ ਹੁੰਦਾ ਬਸਾਂ ਨਾਲ ਜੀ ਰਾਤ ਨੂੰ ਸਾਰੀਆਂ ਕੰਪਨੀਆਂ ਦੀ ਬਸਾਂ ਕੱਢਦੀਆਂ ਇੱਥੇ ਪਰ ਰੋਕਿਆ ਕਿਉਂ ਨਹੀਂ ਗਿਆ ਲੱਗਦਾ ਨਹੀਂ ਤਾਂ ਹੋਣਾ ਚਾਹੀਦਾ ਕੋਈ ਕਿਉਂਕਿ ਤਾਂ ਰੋਡਾ ਨਹੀਂ ਚੌਕੀਦਾਰ ਹੁੰਦੇ ਆ ਜੀ ਇੱਥੇ ਹੁਣ ਚੌਕੀਦਾਰਾਂ ਨੂੰ ਹੁਣ ਇਹ ਚਾਹੀਦਾ ਰਾਤ ਨੂੰ ਤੁਹਾਡੀ ਗੱਲ ਨਹੀਂ ਵੀ ਚੌਕੀਦਾਰਾਂ ਨੇ ਪੁੱਛਿਆ ਨਹੀਂ ਉਹਨਾਂ ਨੇ ਕੋਈ ਬਸ ਕਿੱਦਾਂ ਜਾਣ ਦਿੱਤੀ ਜੀ ਅਸੀਂ ਪੁੱਛਿਆ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ ਕਦੋਂ ਤਾਂ ਜਿਹੜੀ ਵੀਡੀਓ ਜੀ ਦਿਖਾਈ ਦੇ ਰਿਹਾ ਕਿ ਰਾਤ ਨੂੰ ਬਸ ਲੈ ਕੇ ਜਾ ਰਹੇ ਹੁੰਦੇ ਹਨ ਨਾ ਬਸ ਆ ਇਸ ਜਲੰਧਰ ਵਾਲੇ ਦਾ ਇਸੇ ਗੇਟ ਤੋਂ ਹਉਨ ਤੁਹਾਡੇ ਵੱਲ ਲੱਭੀ ਜਾ ਰਹੀ ਬਸ ਲੱਭੀ ਕਿਸੇ ਪਾਸੇ ਦੇਖਿਆ ਜਾਵੇ ਕੋਈ ਸੱਜਣ ਨੇ ਤਾਂ ਨਹੀਂ ਲੈ ਕੇ ਕੋਈ ਤੁਹਾਡੇ ਨਾਲ ਮਜ਼ਾਕ ਕੀਤਾ ਹੋਵੇ ਕਿਸੇ ਨੇ ਨਹੀਂ ਜੀ ਨਹੀਂ ਇਦਾਂ ਕੀਤਾ ਹੁੰਦਾ ਤਾਂ ਲੱਭੀ ਲੱਭੀ ਪੈਂਦੀ ਫੇ ਲੱਭੀ ਨਹੀਂ ਹੈਗੀ ਤੇ ਹੁਣ ਤੁਸੀਂ ਕੀ ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਗਏ ਹੋ ਹਾਂ ਜੀ ਅਹੀਂ ਪੌਸਰ ਰਿਪੋਰਟ ਕਰਾਈ ਹੈ ਜੀ ਹੁਣ ਜੀ ਹੁਣ ਅਗੇ ਕਾਰਵਾਈ ਕਰ ਰਹੇ ਹੋ ਦੇਖੋ ਹੁਣ ਕੀ ਬਣਦਾ ਜੀ ਕੀ ਲੱਗਦਾ ਤੁਹਾਨੂੰ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਸਾਡੀ ਇਹ ਵੀ ਸਾਡੀ ਪੌਸਰ ਸਾਨੂੰ ਬਸ ਮਿਲਣੀ ਚਾਹੀਦੀ ਸਾਨੂੰ